ਲੁੱਟਾਂ ਖੋਹਾਂ ਕਰਨ ਵਾਲੇ ਫਿਰੋਜ਼ਪੁਰ ਪੁਲਿਸ ਨੇ ਬਾਰਾਂ ਬੰਦੇ ਚੱਕ ਲਏ ਆ। ਪੰਜ ਜਨਾਨੀਆਂ ਸੀ ਉਸ ਗੈਂਗ ਦੇ ਵਿੱਚ ਔਰ ਸੱਤ ਬੰਦੇ ਸੀਗੇ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ। ਵੈਸੇ ਇਹ ਗਰੋਹ ਸਤਾਰਾਂ ਬੰਦਿਆਂ ਦਾ ਦੱਸਿਆ ਜਾ ਰਿਹਾ ਔਰ ਇਹਨਾਂ ਚੋਂ ਬਾਰਾਂ ਬੰਦੇ ਫਿਰੋਜ਼ਪੁਰ ਪੁਲਿਸ ਨੇ, ਥਾਣਾ ਸਿਟੀ ਦੀ ਪੁਲਿਸ ਨੇ ਚੱਕ ਲਿਆ। ਐਸਐਚਓ ਨੇ ਜਾਣਕਾਰੀ ਦਿੱਤੀ ਆ ਕਿ ਇਹ ਮੰਡੀ ਦੇ ਨੇੜੇ ਤੇੜੇ ਇਲਾਕੇ ਦੇ ਵਿੱਚ ਵਾਰਦਾਤਾਂ ਕਰਦੇ ਸੀ। ਹੋ ਸਕਦਾ ਪਾਸੇ ਵੀ ਕਰਦੇ ਹੋਣ, ਪਰ ਉਸ ਜਗ੍ਹਾ ਤੇ ਰਾਤ ਨੂੰ ਵੇਲੇ ਕੁਵੇਲੇ ਲੋਕ ਜਿਹੜੇ ਲੰਘਦੇ ਸੀ ਮੋਟਰਸਾਈਕਲਾਂ ਤੇ, ਐਕਟਿਵਾ ਤੇ, ਪੈਦਲ, ਉਹਨਾਂ ਨੂੰ ਸ਼ਿਕਾਰ ਬਣਾਉਂਦੇ ਸੀ। ਇਹ ਗਰੋਹ ਦੇ ਵਿੱਚ ਪੰਜ ਔਰਤਾਂ ਸੀ। ਇਹ ਔਰਤਾਂ ਉਹਨਾਂ ਨੂੰ ਆਪਣਾ ਝਾਂਸੇ ਦੇ ਵਿੱਚ ਫਸਾਉਂਦੀਆਂ ਸੀ, ਰਾਸਤੇ 'ਚ ਰੋਕ ਕੇ ਉਹਨਾਂ ਦੇ ਨਾਲ ਲੁੱਟ-ਖੋਹ ਕਰਦੀਆਂ ਸੀ ਔਰ ਉਸ ਤੋਂ ਬਾਅਦ ਇਹ ਕਾਪਾ ਗੈਂਗ, ਕਿਰਪਾਨਾਂ ਵਾਲਾ ਗੈਂਗ, ਜਿਹੜਾ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਸੀ, ਇਹ ਪ੍ਰਗਟ ਹੋ ਜਾਂਦਾ ਸੀ ਮੌਕੇ ਤੇ ਔਰ ਲੁੱਟ ਖੋਹ ਕਰ ਲੈਂਦੇ ਸੀ। ਮੋਟਰਸਾਈਕਲ ਹੁੰਦਾ ਸੀ, ਮੋਟਰਸਾਈਕਲ ਲੁੱਟ ਲੈਂਦੇ ਸੀ, ਮੋਬਾਈਲ ਹੁੰਦਾ ਸੀ, ਮੋਬਾਈਲ, ਪੈਸੇ ਹੁੰਦੇ ਸੀ ਤਾਂ ਪੈਸੇ। ਅਗਰ ਕੋਈ ਬੰਦਾ ਅੱਗੋਂ ਇਹਨਾਂ ਨੂੰ ਅਹ, ਕੋਈ ਸਵਾਲ ਕਰਦਾ ਸੀ ਜਾਂ ਉਹਨਾਂ ਦੇ ਨਾਲ ਹੱਥੋਂ ਪਾਈ ਕਰਦਾ ਸੀ ਤਾਂ ਗੈਂਗ ਇੰਨਾ ਕੁ ਵੱਡਾ ਸੀ ਕਿ ਕਾਪਿਆਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕਰਦਾ ਸੀ। ਇਹਨਾਂ ਦੇ ਕੋਲੋਂ ਤਿੱਖੇ ਹਥਿਆਰ, ਕਿਰਪਾਨਾਂ, ਕਾਪੇ, ਛੁਰੀਆਂ ਉਹ ਮਿਲੀਆਂ ਨੇ, ਜਿਹੜੀਆਂ ਪੁਲਿਸ ਨੇ ਵੀ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਤਾਂ ਸਾਹਮਣੇ ਰੱਖੀਆਂ ਨੇ। ਆਹ ਤਸਵੀਰਾਂ 'ਚ ਵੇਖ ਲਓ, ਉਹ ਕਾਪੇ, ਉਹ ਛੁਰੀਆਂ, ਉਹ ਕਿਰਪਾਨਾਂ ਵੀ ਪੁਲਿਸ ਨੇ ਨਾਲ ਰੱਖੀਆਂ ਨੇ। ਔਰ ਫਿਲਹਾਲ ਇਹ ਥਾਣਾ ਸਿਟੀ ਦੇ ਐਸਐਚਓ ਹਰਿੰਦਰ ਸਿੰਘ ਚਮੇਲੀ ਨੇ ਰਿਕਵਰ ਕੀਤਾ ਦੱਸਿਆ ਜਾ ਰਿਹਾ। ਉਹਨਾਂ ਨੇ ਮੀਡੀਆ ਦੇ ਸਾਹਮਣੇ ਆ ਗੱਲਬਾਤ ਕੀਤੀ ਆ, ਪੂਰੀ ਕਹਾਣੀ ਦੱਸੀ ਆ ਕਿ ਬਾਕੀ ਜਿਹੜੇ ਬੰਦੇ ਨੇ ਉਹ ਭਗੌੜੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ ਫੜਾਂਗੇ। ਪਰ ਫਿਲਹਾਲ ਫਿਰੋਜ਼ਪੁਰ ਦੇ ਲੋਕ ਜਿਹੜੇ ਨੇ ਉਹ ਹੁਣ ਇਹਨਾਂ ਲੁਟੇਰਿਆਂ ਤੋਂ, ਇਸ ਗੈਂਗ ਤੋਂ, ਜਿਹੜਾ ਗੈਂਗ ਫੜ ਲਿਆ ਹੈ, ਇਹਨਾਂ ਤੋਂ ਨਿਜਾਤ ਮਿਲ ਗਈ ਆ ਫਿਰੋਜ਼ਪੁਰ ਸਿਟੀ ਦੇ ਲੋਕਾਂ ਨੂੰ। ਔਰ ਇਹ ਗਰੋਹ ਬੜਾ ਜ਼ਿਆਦਾ ਸਰਗਰਮ ਸੀ, ਲੋਕ ਬੜੇ ਦੁਖੀ ਸੀ ਇਸ ਗਰੋਹ ਤੋਂ। ਇਸ ਗਰੋਹ ਦਾ ਫੜੇ ਜਾਣਾ ਬੜਾ ਜ਼ਿਆਦਾ ਜ਼ਰੂਰੀ ਸੀ, ਜੋ ਅੱਜ ਫਿਰੋਜ਼ਪੁਰ ਸਿਟੀ ਦੀ ਪੁਲਿਸ ਨੇ ਜਿਹੜਾ ਇਹਨਾਂ ਨੂੰ ਫੜ ਲਿਆ ਹੈ। ਤਾਂ ਅਗਰ ਤੁਹਾਨੂੰ ਵੀ ਕਿਸੇ ਗਰੋਹ ਦਾ ਪਤਾ ਲੱਗਦਾ, ਤੁਹਾਨੂੰ ਵੀ ਕਿਤੇ ਕੋਈ ਇਹੋ ਜਿਹੇ ਗਰੋਹ ਦੀ ਜਾਣਕਾਰੀ ਮਿਲਦੀ ਆ, ਤਾਂ ਉਸ ਦੀ ਸੂਚਨਾ ਜ਼ਰੂਰ ਨੇੜੇ ਦੇ ਥਾਣੇ ਦੇ ਨਾਲ ਸਾਂਝੀ ਕਰੋ ਜਾਂ ਸਾਡੇ ਨਾਲ ਉਹ ਸੂਚਨਾ ਜ਼ਰੂਰ ਸਾਂਝੀ ਕਰੋ। ਹੋਰ ਕੀ ਕੁਝ ਇਸ ਬਾਬਤ ਐਸਐਚਓ ਸਿਟੀ ਨੇ ਜਾਣਕਾਰੀ ਦਿੱਤੀ ਆ, ਉਹ ਤੁਸੀਂ ਆਪ ਸੁਣ ਲਵੋ।
ਇਹ ਜਿਹੜਾ ਗਰੋਹ ਹੈ, ਇਹ ਕਾਫੀ ਲੰਮੇ ਸਮੇਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਵਾਰਦਾਤਾਂ ਕਰਦੇ ਸੀ। ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ ਪਰ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਹੀ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ, ਉਹਨਾਂ ਕੋਲੋਂ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ, ਮੋਟਰਸਾਈਕਲ ਵਗੈਰਾ ਇਹ ਖੋਹ ਲੈਂਦੇ ਸੀ। ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ, ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਐਕਟਿਵ ਰਹਿੰਦਾ ਸੀ। ਸਾਡੇ ਸ- ਸ਼ਹਿਰ ਜਿਹੜੀ ਸਬਜ਼ੀ ਮੰਡੀ ਹੈ, ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਰਲ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ, ਨਾਲੇ ਉਹਨਾਂ ਦੇ ਅ, ਹਥਿਆਰਾਂ ਦੇ ਵਾਰ ਕਰਦੇ ਸੀ। ਇਹਦੇ 'ਚ ਜਿਹੜੇ ਬਾਰਾਂ ਬੰਦੇ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਆਦਮੀ ਹਨ ਤੇ ਪੰਜ ਔਰਤਾਂ ਹਨ। ਇਹ ਗੱਲ ਅਜੇ ਸਾਹਮਣੇ ਨਹੀਂ ਪੂਰੀ ਆਈ। ਸਾਹਮਣੇ ਆਉਣ ਤੇ ਜਿਹੜੀ ਅ, ਹੋਊਗੀ, ਉਹ ਵੀ ਜੋ ਦੇਖੀ ਜਾਊਗੀ। ਜ਼ਿਆਦਾਤਰ ਜਿਹੜੀ ਇਹਨਾਂ ਦੀ ਗੱਲ ਹੈ, ਇਹ ਲੁੱਟਾਂ ਖੋਹਾਂ, ਮੋਟਰਸਾਈਕਲ ਖੋਹ ਲੈਣਾ ਜਾਂ ਕਿਸੇ ਤੋਂ ਪਰਸ ਖੋਹ ਲੈਣਾ, ਇਸ ਤਰ੍ਹਾਂ ਦਾ ਗੈਂਗ ਹੈ। ਹਾਂ, ਇਹਨਾਂ ਦੇ ਕਾ- ਸਾਡੇ ਕੋਲ ਪੰਜ ਸਾਥੀ ਜਿਹੜੇ ਆ, ਜਿਨ੍ਹਾਂ 'ਚ ਤ- ਤਿੰਨ ਔਰਤਾਂ, ਦੋ ਆਦਮੀ ਹੈ, ਉਹ ਮੌਕੇ ਤੋਂ ਉੱਥੋਂ ਭੱਜ ਗਏ। ਇਹ ਕਾਫੀ ਲੰਮਾ ਚੌੜਾ ਜਿਹੜਾ ਗੈਂਗ ਸੀਗਾ ਇਹ, ਔਰ ਇਹ ਸ਼ਹਿਰ ਇਹ ਕੁਛ ਥੋੜ੍ਹੇ ਜਿਹੇ ਨਸ਼ਾ ਲੈਣ ਦੇ ਵੀ ਆਦੀ ਨੇ। ਨਸ਼ੇ ਦੀ ਅ, ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹ ਸਤਾਰਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ।